ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ ਸੰਤਾਲੀ ਸੈਕਟਰ ਦੋ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ।
ਜੀ।
ਉਹ ਦੇਖੋ, ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਢੀਆਂ ਗਈਆਂ ਔਰ ਜਿੱਦਣ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ, ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ, ਡਾਈਨਿੰਗ ਟੇਬਲ ਇੱਕ ਉੱਥੇ ਨਹੀਂ ਸੀਗਾ ਹੈਗਾ। ਸੁਣ ਲਿਓ ਜੀ, ਹੁਣ ਸੁਣ ਲਿਓ ਧਿਆਨ ਨਾਲ। ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਹੈਗੀ, ਦਸ ਦਸ ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ, ਇੱਕ ਸਰਵਿਸ ਟਰਾਲੀ ਨਹੀਂ ਸੀਗੀ ਹੈਗੀ ਤੇ ਇੱਕ ਰਿਕਲਾਈਨਰ ਸੋਫਾ ਨਹੀਂ ਸੀਗਾ ਹੈਗਾ।
ਬਾਜਵਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਕਹੋ ਜੀ।
ਹਰਭਜਨ ਸਿੰਘ ਜੀ, ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ, ਕੱਲ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਮਾਈਨਰ ਹਾਰਟ ਅਟੈਕ ਆ ਗਿਆ। ਘੱਟ ਤੋਂ ਘੱਟ ਇਹ ਨਾ ਇਹ ਕੰਮ ਕਰੋ। ਤੁਸੀਂ ਇੰਨੀਆਂ ਸਖਤ ਚਿੱਠੀਆਂ ਲਿਖਦੇ ਹੋ, ਉਹ ਵਿਚਾਰੇ ਬਠਿੰਡੇ ਪਏ, ਤੁਸੀਂ ਉਹਨਾਂ ਦੇ ਟੇਬਲਾਂ ਦੀਆਂ
ਮੈਂ ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹੁੰਦਾ, ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣਿਓਂ।
ਕੋਠੀ ਨੰਬਰ ਛੇ ਸੌ ਚੌਂਹਠ ਉਨਤਾਲੀ ਸੈਕਟਰ, ਛੇ ਸੌ ਪੈਂਹਠ ਉਨਤਾਲੀ ਸੈਕਟਰ, ਨੌ ਸੌ ਸਤਾਈ ਉਨਤਾਲੀ ਸੈਕਟਰ, ਨੌ ਸੌ ਤੀਹ ਉਨਤਾਲੀ ਸੈਕਟਰ, ਚਾਰ ਕੋਠੀਆਂ ਕੈਬਨਿਟ ਮਿਨਿਸਟਰਾਂ ਦੀਆਂ ਆਪ ਵੀ ਨਹੀਂ ਸਰ, ਮੇਰੇ ਇਹ
ਇਹ ਤੇ ਬੈਠੋ ਤੁਸੀਂ, ਬੈਠੋ। ਇਹ ਇਹ ਅਲੋਟ ਤੁਸੀਂ ਇਹ ਅਲੋਟਡ ਹੈ ਜਿਹੜੇ ਨੰਬਰ ਕਹੇ ਕਿ ਤੁਸੀਂ how
ਅਲੋਟਡ ਨੇ, but not allotted to the right person. ਜਿਹੜਾ ਸੇਮ ਸਵਾਲ ਹੈ, ਬਿਲਕੁਲ ਅੱਛਾ ਹੈ।
ਨੋ ਨੋ
ਮੈਂ ਜੋ ਕੋਹਲੀ ਸਾਹਿਬ ਨੇ ਗੱਲ ਕਹੀ ਉਹੀ ਕਹੀ। Rules and regulations are meant for even the most powerful people. It is not only meant for the commoners, it is meant for the top. ਉਹ ਕਿਹਾ ਜਾਂਦਾ ਕਿ ਹਮੇਸ਼ਾ ਟੌਪ ਆਦਮੀ।
ਠੀਕ,
ਸਾਡੇ ਵੇਲੇ ਮੁੱਖ ਮੰਤਰੀ ਜੀ ਦੋ ਕੋਠੀਆਂ, ਵੈਸੇ ਇੱਕ ਕੋਠੀ ਅਲਾਟ ਹੁੰਦੀ ਚੀਫ ਮਿਨਿਸਟਰ, ਸਾਡੇ ਵੇਲੇ ਅਮਰਿੰਦਰ ਸਿੰਘ ਜੀ ਨੂੰ ਦੋ, ਹੁਣ ਵਾਲਿਆਂ ਨੂੰ ਚਾਰ। ਉਹ ਘੱਟ ਤੋਂ ਘੱਟ ਇਹਦਾ ਵੀ ਸਰ ਇਹ ਜ਼ਰੂਰ guidelines and rules are the same for every single person.
ਬੈਠੋ ਜੀ,
And ਉਹ ਕਹਿੰਦੇ ਨੇ ਹਮੇਸ਼ਾ Caesar's wife has to be above suspicion.
ਠੀਕ ਹੈ।
ਪਹਿਲੇ ਸੀਜ਼ਰਸ ਵਾਈਫ ਤੋਂ ਕੰਮ ਸ਼ੁਰੂ ਕਰੀਏ, ਆ ਥੱਲੜਿਆਂ ਨੂੰ ਬਾਕੀਆਂ ਨੂੰ ਤੇ ਬਾਅਦ ਚ ਗੱਲਬਾਤ ਕਰ ਲਾਂਗੇ।
Thank you, thank you,
ਬਹੁਤ ਅੱਛੀ ਸੁਜੈਸ਼ਨ ਹੈ।
thank you, thank.
I hope ETO ਸਾਹਿਬ ਇਸ ਨੂੰ ਚੰਡੀਗੜ੍ਹੋਂ ਕੰਮ ਸ਼ੁਰੂ ਕਰਨਗੇ, ਪਟਿਆਲੇ ਤੱਕ ਜ਼ਰੂਰ ਪਹੁੰਚਣਾ ਚਾਹੀਦਾ।
Shrimati
Taking action against illegal occupants in government residences in Patiala ji.
Sardar Harbhajan Singh, ਲੋਕ ਨਿਰਮਾਣ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਇਸ ਸਮੇਂ ਲੋਕ ਨਿਰਮਾਣ ਵਿਭਾਗ ਅਧੀਨ ਸਰਕਾਰੀ ਕੋਠੀਆਂ ਵਿੱਚ ਦਸ ਅਲਾਟੀ ਇਹੋ ਜਿਹੇ ਨੇ ਜੋ ਆਪਣੀ ਮਿਆਦ ਤੋਂ ਵੱਧ ਸਮੇਂ ਵੱਧ ਸਮੇਂ ਕਾਰਨ ਨਾਜਾਇਜ਼ ਤੌਰ ਤੇ ਰਹਿ ਰਹੇ ਨੇ।
ਇਹ ਕਿਹੜੇ ਕਿਹੜੇ ਮਹਾਂਪੁਰਸ਼ ਆ, ਮਾੜਾ ਜਿਹਾ ਦੱਸਿਓ ਸਹੀ, ਪਤਾ ਲੱਗ ਜੇ
ਹਾਂਜੀ,
ਜੀ। ਮੈਂ ਕਿਹਾ ਕਿਹੜੇ ਕਿਹੜੇ ਮਹਾਂਪੁਰਸ਼ ਆ ਇਹ, ਪੰਜਾਬ ਨੂੰ ਪਤਾ ਲੱਗ ਜੇ
ਇਹ ਦੇਖੋ ਜੀ, ਜਿਹੜੇ ਜਿਨ੍ਹਾਂ ਦੇ ਟਾਈਮ ਲੰਘ ਜਾਂਦੇ ਆ ਜਾਂ ਟਰਾਂਸਫਰ ਹੋ ਜਾਂਦੀ ਆ ਜਾਂ ਰਿਟਾਇਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਛੱਡਦੇ ਨਹੀਂ।
ਜੀ।
ਵੈਸੇ ਤਾਂ ਚਲੋ ਇਹ ਆਪਣੇ ਸਰਕਾਰ ਦੇ ਵਿੱਚ ਵੀ ਆਪਾਂ ਕੰਮ ਸ਼ੁਰੂ ਕੀਤਾ ਸੀ ਇਹੋ ਜਿਹਾ, ਤੇ ਮੁਲਾਜ਼ਮਾਂ ਤੱਕ ਵੀ ਪਹੁੰਚ ਗਿਆ। ਸਰਕਾਰ ਦੇ ਅਧਿਕਾਰੀ, ਮੰਤਰੀ, ਐਮ ਐਲ ਏ ਇਸ ਤਰ੍ਹਾਂ ਸ਼ੁਰੂ ਹੋਇਆ ਤੇ ਮੈਂ ਸਮਝਦਾ ਵੀ ਇਹ ਉੱਥੋਂ ਹੀ ਇਹ ਟ੍ਰੈਂਡ ਜਿਹੜਾ ਇੱਧਰ ਨੂੰ ਵੀ ਸ਼ੁਰੂ ਹੋ ਗਿਆ। ਖੈਰ, ਅਚਨਚੇਤ ਚੈਕਿੰਗ ਜਿਹੜੀ ਆ ਉਹ ਅਸੀਂ ਜਦੋਂ ਕਰਦੇ ਆ ਅਲਾਟੀਆਂ ਦੀ, ਕਰਮਚਾਰੀਆਂ ਦੀ, ਸੋ ਜਿਹੜੇ ਵੀ ਨਜਾਇਜ਼ ਵਿਅਕਤੀ ਰਹਿ ਰਹੇ ਹੁੰਦੇ ਨੇ, ਉਹਨਾਂ ਨੂੰ ਇੱਕ Punjab Public Premises and Land Act ਉੱਨੀ ਸੌ ਤਿਹੱਤਰ ਦੀ ਧਾਰਾ ਚਾਰ ਤੇ ਪੰਜ ਅਧੀਨ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। ਨੌ ਜਿਹੜੇ ਨੇ ਉਹਨਾਂ ਦੇ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਚੱਲ ਰਹੀ ਆ ਔਰ ਇੱਕ ਅਜੇ ਇਵਿਕਸ਼ਨ ਵਾਲਾ ਆ, ਉਹਨੂੰ ਵੀ ਇਵਿਕਸ਼ਨ ਨੋਟਿਸ ਜਿਹੜਾ ਆ ਉਹ ਦਿੱਤਾ ਹੋਇਆ।
ਕੋਹਲੀ ਸਾਹਿਬ।
ਹਾਂਜੀ,
ਜੀ।
ਚਲੋ ਹੁਣ ਮੈਂਬਰ ਸਾਹਿਬ ਨੇ ਗੱਲ ਕਰ ਹੀ ਦਿੱਤੀ ਹੈ ਕਿ ਮੈਂ ਮੁਲਾਜ਼ਮਾਂ ਦੇ ਤੇ ਨਾਂ ਜਿਹੜੇ ਬਾਅਦ ਚ ਰਹਿ ਰਹੇ ਨੇ ਉਹਨਾਂ ਦੇ ਜਿਹੜੀ ਆ ਉਹ ਡਿਟੇਲ ਦਊਂਗਾ।
ਜੀ
ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ ਸੰਤਾਲੀ ਸੈਕਟਰ ਦੋ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ।
ਜੀ।
ਉਹ ਦੇਖੋ, ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਢੀਆਂ ਗਈਆਂ ਔਰ ਜਿੱਦਣ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ, ਡਾਈਨਿੰਗ ਟੇਬਲ ਇੱਕ ਉੱਥੇ ਨਹੀਂ ਸੀਗਾ ਹੈਗਾ। ਸੁਣ ਲਿਓ ਜੀ, ਹੁਣ ਸੁਣ ਲਿਓ ਧਿਆਨ ਨਾਲ। ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਹੈਗੀ, ਦਸ ਦਸ ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ, ਇੱਕ ਸਰਵਿਸ ਟਰਾਲੀ ਨਹੀਂ ਸੀਗੀ ਹੈਗੀ ਤੇ ਇੱਕ ਰਿਕਲਾਈਨਰ ਸੋਫਾ ਨਹੀਂ ਸੀਗਾ ਹੈਗਾ। ਠੀਕ ਆ ਜੀ।
ਬਾਜਵਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਕਹੋ ਜੀ।
ਹਰਭਜਨ ਸਿੰਘ ਜੀ, ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ, ਕੱਲ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਮਾਈਨਰ ਹਾਰਟ ਅਟੈਕ ਆ ਘੱਟ ਤੋਂ ਘੱਟ ਇਹ ਨਾ ਇਹ ਕੰਮ ਕਰੋ। ਤੁਸੀਂ ਇੰਨੀਆਂ ਸਖਤ ਚਿੱਠੀਆਂ ਲਿਖਦੇ ਹੋ, ਉਹ ਵਿਚਾਰੇ ਬਠਿੰਡੇ ਪਏ, ਤੁਸੀਂ ਉਹਨਾਂ ਦੇ ਟੇਬਲਾਂ ਦੀਆਂ।
ਮੈਂ ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹੁੰਦਾ, ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣਿਓਂ ਤੇ ਤਾਂ ਮੈਨੂੰ ਦੱਸਣਾ ਪਿਆ, ਮੈਨੂੰ ਵੀ ਪਤਾ ਹੈ।
ਚਲ ਠੀਕ,
ਮੈਂ ਨਹੀਂ ਸੀਗਾ ਦੱਸਣਾ ਚਾਹੁੰਦਾ, ਉਹਨਾਂ ਨੇ ਸਵਾਲ ਪੁੱਛਿਆ ਤੇ ਤਾਂ ਕਰਕੇ ਮੈਂ ਜਵਾਬ ਦਿੱਤਾ ਹੈ ਜੀ।
ਚਲ ਜੀ। ਕੋਹਲੀ ਸਾਹਿਬ, ਚਲੋ ਹੁਣ ਦੇਖੋ ਜੀ, ਮੰਤਰੀ ਜੀ ਉਹ ਪੁੱਛ ਰਹੇ ਕੀ ਕੀ ਕਹਿੰਦੇ ਜੀ, ਹੋਰ ਵੀ ਹੈਗੇ ਕੋਈ?
ਹਾਂਜੀ, ਕੋਹਲੀ ਸਾਹਿਬ।
ਜੀ, thank you ਜੀ ਮੰਤਰੀ ਜੀ, ਤੁਹਾਡਾ ਜਵਾਬ ਬਹੁਤ ਇਲੈਬੋਰੇਟ ਸੀਗਾ।
ਜੀ ਕੋਹਲੀ ਕੋਹਲੀ ਸਾਹਿਬ।
ਬਟ ਸਰ, ਪਟਿਆਲੇ ਸ਼ਹਿਰ ਦੇ ਵਿੱਚ ਇਹ ਟਾਈਪ, ਬੈਠੋ ਸਰ ਪਲੀਜ਼, ਪਟਿਆਲੇ ਦੇ ਵਿੱਚ ਇਹ ਟਾਈਪ ਵੱਡੀਆਂ ਕੋਠੀਆਂ ਤੋਂ ਲੈ ਕੇ ਟਾਈਪ ਵੀਹ ਕੁਆਟਰਸ ਤੱਕ ਸੱਤ ਸੌ ਚੌਵੀ ਪ੍ਰਾਪਰਟੀਆਂ ਨੇ ਜੀ, ਰੈਜ਼ੀਡੈਂਸ ਨੇ। ਅਫਸਰ ਜਲੰਧਰ ਲੁਧਿਆਣੇ ਲੱਗਿਆ ਹੋਇਆ, ਕੋਠੀ ਪਟਿਆਲੇ 'ਚ ਹੈ ਤੇ ਰਹਿ ਉਹਦੇ ਵਿੱਚ ਕੋਈ ਘੱਗੇ ਪਾਤੜਾਂ ਦਾ ਕੋਈ ਬਿਜ਼ਨਸਮੈਨ ਰਹਿ ਰਿਹਾ ਜੀ। ਕਿਸੇ ਹੋਰ ਦੇ ਨਾਂ ਤੇ ਕੋਠੀ ਹੈ, ਪਰ ਰਹਿ ਜਿਹੜੇ ਪੁਰਾਣੇ ਆਕਿਊਪੈਂਟਸ ਹੀ ਰਹੇ ਨੇ। ਸਰ, they are ਬੜੇ ਨੋਵਲ ਤਰੀਕਿਆਂ ਨਾਲ ਉਹਨਾਂ ਨੇ ਜਿਹੜਾ ਹੈ ਵੇ ਲੱਭੇ ਹੋਏ ਨੇ ਜਿਹਦੇ ਨਾਲ ਉਹ ਆਕਿਊਪੈਂਟ ਪਰਮਾਨੈਂਟ ਜਿਹੜਾ ਹੈਗਾ ਉੱਥੇ ਸਕੁਐਟ ਕਰ ਰਹੇ ਨੇ ਜੀ। ਸਰ, ਮੇਰੀ ਇੱਕ ਰਿਕੁਐਸਟ ਹੈ ਵੀ ਜਿਵੇਂ ਤੁਸੀਂ ਦੱਸਿਆ ਵੀ ਅਚਨਚੇਤ ਚੈਕਿੰਗ ਹੁੰਦੀ ਹੈ, ਸਾਰਾ ਕੁਝ ਹੁੰਦਾ, but without the connivance of the local staff there ਇਹ ਪੋਸੀਬਲ ਨਹੀਂ ਹੈ ਕਿ ਕੋਈ ਇਲੀਗਲ ਬੰਦਾ ਉੱਥੇ ਰਹਿ ਸਕਦਾ। ਪ੍ਰਮਾਤਮਾ ਨਾ ਕਰੇ ਕੱਲ ਕੋਈ ਅਨਵਾਂਟਡ ਅਨਸਕਰੂਪਲਸ ਐਲੀਮੈਂਟਸ ਉੱਥੇ ਆ ਕੇ ਰਹਿ ਜਾਣ, ਕੋਈ ਨੁਕਸਾਨ ਕਰ ਜਾਣ, ਤਾਂ ਉਹ ਵੀ ਸਾਨੂੰ ਧਿਆਨ ਰੱਖਦੇ ਹੋਏ ਸਾਨੂੰ ਇੱਕ ਚੰਡੀਗੜ੍ਹ ਤੋਂ, ਹੈੱਡਕੁਆਟਰ ਤੋਂ ਇੱਕ ਟੀਮ ਬਣਾਉਣੀ ਚਾਹੀਦੀ ਹੈ, ਫਲਾਈਂਗ ਸਕੁਆਡ ਬਣਾਉਣਾ ਚਾਹੀਦਾ ਹੈ ਔਰ ਇਹਨੂੰ ਰੈਗੂਲਰਲੀ ਸਰ ਮੋਨੀਟਰ ਕਰਨ ਦੀ ਲੋੜ ਹੈ ਜੀ। ਤਾਂ ਕੀ ਮੰਤਰੀ ਜੀ ਦੱਸਣਗੇ ਕਿ ਇਸ ਤਰ੍ਹਾਂ ਦਾ ਫਲਾਈਂਗ ਸਕੁਆਡ ਬਣਾ ਕੇ ਤੁਸੀਂ ਇਹਦੀ ਚੈਕਿੰਗ ਜਿਹੜੀ ਹੈ ਉਹ ਪੀਰੀਓਡਿਕਲੀ ਕਰਦੇ ਰਹੋਗੇ ਜੀ?
ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਪਟਿਆਲਾ ਦੇ ਵਿਖੇ ਸਰਕਾਰੀ ਰਿਹਾਇਸ਼ਾਂ ਦਾ ਸਮੇਂ-ਸਮੇਂ ਤੇ ਅਚਨਚੇਤ ਸਰਵੇ ਪਹਿਲਾਂ ਹੀ ਕਰਵਾਇਆ ਜਾਂਦਾ ਹੈ। ਜੇ ਮੈਂਬਰ ਸਾਹਿਬ ਦੇ ਧਿਆਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੈਗੀ ਆ ਜਾਂ ਇਹਨਾਂ ਕੋਲ ਕੋਈ ਲਿਸਟ ਆ ਤੇ ਉਹ ਜ਼ਰੂਰ ਦੱਸ ਸਕਦੇ ਨੇ। ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਇਹੋ ਜਿਹੇ ਇਲੀਗਲ ਆਕੂਪੈਂਟਸ ਜਿਹੜੇ ਨੇ ਉਹਨਾਂ ਦੇ ਅਗੇਂਸਟ ਜਿਹੜੀ ਆ ਉਹ ਕੀਤੀ ਜਾਊਗੀ ਜੀ।
ਠੀਕ ਹੈ, ਅ, ਕੋਹਲੀ ਸਾਹਿਬ ਜੀ।
ਹੈਗੀਆਂ ਜੀ, ਇਹ ਜਿਹੇ ਹੈਗੇ, ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਕੋਈ ਵੀਹ ਕੋਠੀਆਂ ਤਾਂ ਇਹੋ ਜਿਹੀਆਂ ਨੇ ਜਿੱਥੇ ਟੀਚਰਸ ਜਿਹੜੇ ਨੇ ਰਹਿ ਆਪਣੇ ਘਰ ਰਹੇ ਨੇ, ਪਰ ਕੋਠੀ ਆਪਦੇ ਨਾਂ ਤੇ ਅਲਾਟ ਕਰਾ ਕੇ ਕੋਈ ਹੋਰ ਅ, ਕਿਸੇ ਨੂੰ ਅੱਗੇ ਸਬਲੇਟ ਕੀਤੀ ਹੋਈ ਹੈ।
ਜੀ
So we'll share the details with the minister, honourable minister ਜੀ। Thank you very much, sir, thank you.
ਠੀਕ, thank you ਜੀ। ਜੀ ਬਾਜਵਾ ਜੀ।
ਸਰ, ਬਹੁਤ ਵੈਲਿਡ ਤੇ ਵਧੀਆ ਸਵਾਲ ਸਾਡੇ ਨੌਜਵਾਨ ਵੀਰ ਨੇ ਕੀਤਾ। ਮੈਂ ਸਮਝਣਾ ਪੀਡਬਲਯੂਡੀ ਮਿਨਿਸਟਰ, ਵੇਖੋ, rules and regulation guidelines provide ਕਰਦੀ ਹੈ। ਜਿਹੜੀ ਕਮੇਟੀ ਕਹੀ ਜ਼ਰੂਰ ਫਾਰਮ ਕਰੋ, ਚੰਡੀਗੜ੍ਹ ਜਿਹੜੀ ਇਹਨਾਂ ਕਹੀ ਤੇ ਚੰਡੀਗੜ੍ਹ ਤੋਂ ਹੀ ਕੰਮ ਸ਼ੁਰੂ ਕਰੀਏ। ਮੇਰੇ ਕੋਲ ਇੱਕ ਲਿਸਟ ਹੈ, ਕੋਠੀ ਨੰਬਰ ਹੈ ਸਰ ਗਿਆਰਾਂ ਸੈਕਟਰ ਸੱਤ। ਇੱਕ ਇਸ ਕਿਸਮ ਦੇ ਬੰਦੇ ਨੂੰ ਉਹ ਕੋਠੀ ਦਿੱਤੀ ਗਈ ਜਿਹੜੀ ਕੈਬਨਿਟ ਮਿਨਿਸਟਰ ਨੂੰ, only entitlement is of a cabinet minister. He is working as O S D in one of the top offices. Number two, ਕੋਠੀ ਨੰਬਰ ਛੇ ਸੌ ਚੌਂਹਠ ਉਨਤਾਲੀ ਸੈਕਟਰ, ਛੇ ਸੌ ਪੈਂਹਠ ਉਨਤਾਲੀ ਸੈਕਟਰ, ਨੌਂ ਸੌ ਸਤਾਈ ਉਨਤਾਲੀ ਸੈਕਟਰ, ਨੌਂ ਸੌ ਤੀਹ ਉਨਤਾਲੀ ਸੈਕਟਰ, ਚਾਰ ਕੋਠੀਆਂ ਕੈਬਨਿਟ ਮਿਨਿਸਟਰਾਂ ਦੀਆਂ।
ਇਹ ਤੇ ਬੈਠੋ, ਤੁਸੀਂ ਬੈਠੋ।
ਆ ਵੀ ਨਹੀਂ ਸਰ, ਮੇਰੇ ਇਹ
ਇਹ ਇਹ ਅਲੋਟ ਤੁਸੀਂ ਇਹ ਅਲੋਟਡ ਹੈ ਜਿਹੜੇ ਨੰਬਰ ਕਹੇ ਕਿ ਤੁਸੀਂ how
ਅਲੋਟਡ ਨੇ, but not allotted to the right person. ਜਿਹੜਾ ਸੇਮ ਸਵਾਲ ਹੈ, ਬਿਲਕੁਲ ਅੱਛਾ ਹੈ।
ਨੋ ਨੋ
ਮੈਂ ਜੋ ਕੋਹਲੀ ਸਾਹਿਬ ਨੇ ਗੱਲ ਕਹੀ ਉਹੀ ਕਹੀ, rules and regulations are meant for even the most powerful people. It is not only meant for the commoners, it is meant for the top. ਉਹ ਕਿਹਾ ਜਾਂਦਾ ਕਿ ਹਮੇਸ਼ਾ ਟੌਪ ਆਦਮੀ।
ਠੀਕ,
ਸਾਡੇ ਵੇਲੇ ਮੁੱਖ ਮੰਤਰੀ ਜੀ ਦੋ ਕੋਠੀਆਂ, ਵੈਸੇ ਇੱਕ ਕੋਠੀ ਅਲਾਟ ਹੁੰਦੀ ਚੀਫ ਮਿਨਿਸਟਰ, ਸਾਡੇ ਵੇਲੇ ਅਮਰਿੰਦਰ ਸਿੰਘ ਜੀ ਨੂੰ ਦੋ, ਹੁਣ ਵਾਲਿਆਂ ਨੂੰ ਚਾਰ। ਉਹ ਘੱਟ ਤੋਂ ਘੱਟ ਇਹਦਾ ਵੀ ਸਰ ਇਹ ਜ਼ਰੂਰ guidelines and rules are the same for every single person.
ਬੈਠੋ ਜੀ।
And ਉਹ ਕਹਿੰਦੇ ਨੇ ਹਮੇਸ਼ਾ Caesar's wife has to be above suspicion.
ਠੀਕ ਹੈ,
ਪਹਿਲੇ ਸੀਜ਼ਰਸ ਵਾਈਫ ਤੋਂ ਕੰਮ ਸ਼ੁਰੂ ਕਰੀਏ, ਆ ਥੱਲੜਿਆਂ ਨੂੰ, ਬਾਕੀਆਂ ਨੂੰ ਤੇ ਬਾਅਦ ਚ ਗੱਲਬਾਤ ਕਰ ਲਾਂਗੇ।
thank you, thank you,
ਬਹੁਤ ਅੱਛੀ ਸੁਜੈਸ਼ਨ ਹੈ।
thank you, thank
I hope ETO ਸਾਹਿਬ ਇਸ ਨੂੰ ਚੰਡੀਗੜ੍ਹੋਂ ਕੰਮ ਸ਼ੁਰੂ ਕਰਨਗੇ, ਪਟਿਆਲੇ ਤੱਕ ਜ਼ਰੂਰ ਪਹੁੰਚਣਾ ਚਾਹੀਦਾ।
Shrimati.